ਪ੍ਰਧਾਨ ਮੰਤਰੀ narendra modi ਨੇ ਮੱਧ ਯੂਰਪੀ ਦੇਸ਼ warsaw ਵਿੱਚ ਭਾਰਤੀ ਪ੍ਰਵਾਸੀਆਂ ਦੇ ਇੱਕ ਇਕੱਠ ਨੂੰ ਸੰਬੋਧਨ ਕੀਤਾ। ਇਹ ਮੱਧ ਯੂਰਪੀ ਦੇਸ਼ ਦੀ ਇਤਿਹਾਸਕ ਫੇਰੀ ਦਾ ਹਿੱਸਾ ਸੀ। 45 ਸਾਲਾਂ ਵਿੱਚ ਪੋਲੈਂਡ ਦਾ ਦੌਰਾ ਕਰਨ ਵਾਲੇ ਪਹਿਲੇ ਭਾਰਤੀ ਨੇਤਾ ਬਣਨ ਤੋਂ ਬਾਅਦ ਉਹਨਾਂ ਦਾ ਜ਼ੋਰਦਾਰ ਤਾੜੀਆਂ ਅਤੇ ਮੋਦੀ ਮੋਦੀ ਅਤੇ ਭਾਰਤ ਮਾਤਾ ਦੀ ਜੈ ਦੇ ਨਾਅਰਿਆਂ ਨਾਲ ਸਵਾਗਤ ਕੀਤਾ ਗਿਆ। ਉਹਨਾਂ ਕਿਹਾ, ਤੁਸੀਂ ਸਾਰੇ ਪੋਲੈਂਡ ਦੇ ਵੱਖ-ਵੱਖ ਹਿੱਸਿਆਂ ਤੋਂ ਆਏ ਹੋ, ਤੁਹਾਡੀਆਂ ਸਾਰੀਆਂ ਭਾਸ਼ਾਵਾਂ ਅਤੇ ਕਦਰਾਂ ਕੀਮਤਾਂ ਨੇ, ਪਰ ਤੁਸੀਂ ਸਾਰੇ ਭਾਰਤ ਦੇ ਹਿੱਤਾਂ ਨਾਲ ਜੁੜੇ ਹੋ। ਮੈਂ ਇਸ ਸਵਾਗਤ ਲਈ ਬਹੁਤ ਧੰਨਵਾਦੀ ਹਾਂ। ਅਜਿਹੇ ਕਈ ਦੇਸ਼ ਨੇ ਜਿੱਥੇ ਕੋਈ ਭਾਰਤੀ ਨੇਤਾ ਨਹੀਂ ਪਹੁੰਚਿਆ, ਪਰ ਹੁਣ ਹਾਲਾਤ ਬਦਲ ਗਏ ਨੇ। ਭਾਰਤ ਦੀ ਦਹਾਕਿਆਂ ਤੋਂ ਨੀਤੀ ਇਹ ਰਹੀ ਹੈ ਕਿ ਉਹ ਸਾਰੇ ਦੇਸ਼ਾਂ ਤੋਂ ਆਪਣੇ ਆਪ ਨੂੰ ਬਰਾਬਰ ਦੂਰ ਰੱਖੇ। ਅੱਜ ਭਾਰਤ ਦੀ ਨੀਤੀ ਸਾਰਿਆਂ ਨਾਲ ਨਜ਼ਦੀਕੀ ਸਬੰਧਾਂ ਨੂੰ ਵਧਾਉਂਦੀ ਹੈ। ਪ੍ਰਧਾਨ ਮੰਤਰੀ ਨੇ ਕਿਹਾ ਕਿ ਅੱਜ ਦਾ ਭਾਰਤ ਸਭ ਦੇ ਵਿਕਾਸ ਦੀ ਗੱਲ ਕਰਦਾ ਅਤੇ ਸਾਰਿਆਂ ਦੀ ਭਲਾਈ ਬਾਰੇ ਸੋਚਦਾ। ਉਹਨਾਂ ਕਿਹਾ, ਸਾਨੂੰ ਮਾਣ ਹੈ ਕਿ ਦੁਨੀਆ ਭਾਰਤ ਨੂੰ ਵਿਸ਼ਵ ਬੰਧੂ ਦੇ ਰੂਪ 'ਚ ਦੇਖਦੀ ਹੈ। ਇਹ ਭੂ ਰਾਜਨੀਤੀ ਦਾ ਮੁੱਦਾ ਨਹੀਂ, ਸਗੋਂ ਕਦਰਾਂ ਕੀਮਤਾਂ ਦਾ ਮੁੱਦਾ ਹੈ। ਭਾਰਤ ਨੇ ਉਹਨਾਂ ਲੋਕਾਂ ਲਈ ਆਪਣੇ ਦਿਲਾਂ ਅਤੇ ਜ਼ਮੀਨਾਂ 'ਚ ਜਗ੍ਹਾ ਬਣਾਈ ਹੈ ਜਿਨ੍ਹਾਂ ਦਾ ਕਿਤੇ ਵੀ ਸਵਾਗਤ ਨਹੀਂ ਕੀਤਾ ਗਿਆ। ਪੋਲੈਂਡ ਸਨਾਤਨ ਦ੍ਰਿਸ਼ਟੀਕੋਣ ਦਾ ਭਾਈਵਾਲ ਹੈ। ਪੋਲੈਂਡ ਨੂੰ ਭਾਰਤ ਦੀਆਂ ਸਦੀਵੀ ਕਦਰਾਂ ਕੀਮਤਾਂ ਦਾ ਭਾਈਵਾਲ ਦੱਸਦਿਆਂ ਪ੍ਰਧਾਨ ਮੰਤਰੀ ਨੇ ਦੂਜੇ ਵਿਸ਼ਵ ਯੁੱਧ ਦੌਰਾਨ ਸੋਵੀਅਤ ਯੂਨੀਅਨ ਤੋਂ ਭੱਜਣ ਵਾਲੀਆਂ ਹਜ਼ਾਰਾਂ ਪੋਲਿਸ਼ ਔਰਤਾਂ ਅਤੇ ਬੱਚਿਆਂ ਨੂੰ ਪਨਾਹ ਦੇਣ ਵਿੱਚ ਨਵਾਂਨਗਰ ਦੇ ਜਾਮ ਸਾਹਿਬ ਦੇ ਯੋਗਦਾਨ ਨੂੰ ਯਾਦ ਕੀਤਾ। ਉਹਨਾਂ ਕਿਹਾ, ਮੈਨੂੰ ਇਹ ਦੇਖ ਕੇ ਚੰਗਾ ਲੱਗ ਰਿਹਾ ਕਿ ਪੋਲੈਂਡ ਜਾਮ ਸਾਹਿਬ ਦੁਆਰਾ ਬਣਾਏ ਮਾਰਗ ਨੂੰ ਜਿਉਂਦਾ ਰੱਖ ਰਿਹਾ। 2 ਦਹਾਕੇ ਪਹਿਲਾਂ ਜਦੋਂ ਗੁਜਰਾਤ ਵਿੱਚ ਜ਼ਬਰਦਸਤ ਭੂਚਾਲ ਆਇਆ ਸੀ ਤਾਂ ਜਾਮਨਗਰ ਵੀ ਇਸ ਦੀ ਮਾਰ ਹੇਠ ਆਇਆ ਸੀ। ਪੋਲੈਂਡ ਸਭ ਤੋਂ ਪਹਿਲਾਂ ਸਹਾਇਤਾ ਦੇਣ ਵਾਲਾ ਦੇਸ਼ ਸੀ। ਪ੍ਰਧਾਨ ਮੰਤਰੀ ਮੋਦੀ ਵੀਰਵਾਰ ਨੂੰ ਰਾਸ਼ਟਰਪਤੀ ਐਂਡਰੇਜ਼ ਸੇਬੇਸਟੀਅਨ ਡੂਡਾ ਨਾਲ ਮੁਲਾਕਾਤ ਕਰਨਗੇ ਅਤੇ ਪ੍ਰਧਾਨ ਮੰਤਰੀ ਡੋਨਲਡ ਟਸਕ ਨਾਲ ਦੋ ਪੱਖੀ ਗੱਲਬਾਤ ਵੀ ਕਰਨਗੇ। ਉਹ ਪੋਲੈਂਡ ਵਿੱਚ ਭਾਰਤੀ ਭਾਈਚਾਰੇ ਨੂੰ ਮਿਲਣ ਦੀ ਵੀ ਯੋਜਨਾ ਬਣਾ ਰਿਹਾ। ਵਿਦੇਸ਼ ਮੰਤਰਾਲੇ ਵਿੱਚ ਸਕੱਤਰ ਤਨਮਯ ਲਾਲ ਨੇ ਸੋਮਵਾਰ ਨੂੰ ਪ੍ਰਧਾਨ ਮੰਤਰੀ ਮੋਦੀ ਦੇ ਪੋਲੈਂਡ ਅਤੇ ਯੂਕਰੇਨ ਦੇ ਦੌਰੇ ਦਾ ਐਲਾਨ ਕਰਦੇ ਹੋਏ ਕਿਹਾ ਸੀ, ਸਾਡਾ ਦੁਬੱਲਾ ਵਪਾਰ ਬਹੁਤ ਵੱਡਾ ਅਤੇ ਇਹ 6 ਬਿਲੀਅਨ ਅਮਰੀਕੀ ਡਾਲਰ ਦਾ ਹੈ। ਪੂਰਬੀ ਯੂਰਪ ਵਿੱਚ ਮੱਧ ਅਤੇ ਭਾਰਤ ਦਾ ਸਭ ਤੋਂ ਵੱਡਾ ਵਪਾਰਕ ਭਾਈਵਾਲ ਪੋਲੈਂਡ ਲਗਭਗ 3 ਬਿਲੀਅਨ ਅਮਰੀਕੀ ਡਾਲਰ ਹੈ ਅਤੇ ਪੋਲੈਂਡ ਦਾ ਭਾਰਤ ਵਿੱਚ ਲਗਭਗ 1 ਬਿਲੀਅਨ ਡਾਲਰ ਦਾ ਨਿਵੇਸ਼ ਹੈ। ਦੱਸ ਦਈਏ, ਪ੍ਰਧਾਨ ਮੰਤਰੀ narendra modi 2 ਦਿਨਾਂ ਦੌਰੇ ਤੇ ਬੁੱਧਵਾਰ ਨੂੰ warsaw ਪੋਲੈਂਡ ਪਹੁੰਚੇ। ਇਸ ਦੌਰਾਨ ਰਾਜਧਾਨੀ warsaw ਵਿੱਚ pm modi ਦਾ ਰਸਮੀ ਸਵਾਗਤ ਕੀਤਾ ਗਿਆ। ਦੱਸ ਦਈਏ ਕਿ ਪਿਛਲੇ 45 ਸਾਲਾਂ 'ਚ ਕਿਸੇ ਭਾਰਤੀ ਪ੍ਰਧਾਨ ਮੰਤਰੀ ਦੀ ਪੋਲੈਂਡ ਦੀ ਇਹ ਪਹਿਲੀ ਯਾਤਰਾ ਹੈ। ਇਸ ਤੋਂ ਪਹਿਲਾਂ 1979 ਵਿੱਚ ਮੋਰਾਰਜੀ ਦੇਸਾਈ ਪੋਲੈਂਡ ਗਏ ਸਨ। ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਨੇ ਟਵੀਟ ਕੀਤਾ, ਭਾਰਤੀ ਪ੍ਰਧਾਨ ਮੰਤਰੀ narendra modi warsaw ਪਹੁੰਚ ਗਏ ਨੇ। ਇਹ ਦੌਰਾ ਇਸ ਲਈ ਵੀ ਖਾਸ ਹੈ ਕਿਉਂਕਿ ਪੋਲੈਂਡ ਅਤੇ ਭਾਰਤ ਦੇ ਵਿਚਕਾਰ ਕੂਟਨੀਤਿਕ ਸਬੰਧਾਂ ਦੀ ਸਥਾਪਨਾ ਦੀ 70ਵੀਂ ਵਰ੍ਹੇਗੰਢ ਹੈ। ਇਹ ਦੌਰਾ ਇਸ ਲਈ ਵੀ ਇਤਿਹਾਸਿਕ ਹੈ ਕਿਉਂਕਿ ਦੌਰਾ ਇੱਕ ਭਾਰਤ ਦੇ ਪ੍ਰਧਾਨ ਮੰਤਰੀ 45 ਸਾਲਾਂ ਬਾਅਦ ਪੋਲੈਂਡ ਆ ਰਹੇ। ਉਹ ਜਲਦੀ ਹੀ ਚੰਗੇ ਮਹਾਰਾਜਾ ਮੈਮੋਰੀਅਲ ਨੂੰ ਸ਼ਰਧਾਂਜਲੀ ਭੇਂਟ ਕਰਨਗੇ ਅਤੇ 3 ਸਮਾਰਕਾਂ ਦਾ ਦੌਰਾ ਕਰਨਗੇ।
ਪੋਲੈਂਡ ਦੇ ਪ੍ਰਧਾਨ ਮੰਤਰੀ ਆਂਡਰੇਜ਼ ਡੂਡਾ ਨਾਲ ਦੁਬੱਲੀ ਮੀਟਿੰਗਾਂ ਕਰਨਗੇ ਅਤੇ ਫਿਰ ਉਹ ਭਾਰਤ ਪੋਲੈਂਡ ਵਪਾਰਕ ਸਬੰਧਾਂ ਨੂੰ ਮਜ਼ਬੂਤ ਕਰਨ ਲਈ ਪੋਲਿਸ਼ ਵਪਾਰਕ ਨੇਤਾਵਾਂ ਨਾਲ ਮੁਲਾਕਾਤ ਕਰਨਗੇ ਅਤੇ ਦੇਖਣ ਲਈ ਕਿ ਭਾਰਤ ਅਤੇ ਪੋਲੈਂਡ ਵਿਚਕਾਰ ਲੋਕਾਂ ਵਿੱਚ ਕੀ ਖਿੱਚ ਹੈ।